ਲੇਕਿਨ ਕੁਝ ਜਿਹੜੇ ਸਾਡੇ ਗੈਰ ਸਮਾਜੀ ਤੱਤ ਹੈ ਜਾਂ ਅਨਸਰ ਹੈ, ਉਹਨਾਂ ਨੇ ਇੱਥੇ ਵੇਰਕਾ ਦਾ ਜਿਹੜਾ ਨਾਂ Punjab ਸਰਕਾਰ ਦਾ, ਕਿਸਾਨਾਂ ਦਾ ਇੱਕ ਬਹੁਤ ਵੱਡਾ ਅਦਾਰਾ ਹੈ, ਦੁੱਧ ਉਤਪਾਦਕ ਜਿਹੜੇ ਹੈਗੇ ਆ ਇਹਦੇ ਲਾਭਪਾਤਰੀ, ਵੀਡੀਓ ਵਾਇਰਲ ਹੋਈ ਹੈ, ਇਹਨੂੰ ਜਿਹੜਾ ਹੈਗਾ ਉਹ ਡਿਲੀਟ ਕੀਤਾ ਜਾਵੇ। ਕਮਲਦੀਪ ਸਿੰਘ ਜੀ ਸੰਘਾ ਸਾਹਿਬ ਨੇ ਵੀ Punjab ਲੈਵਲ ਤੇ ਇਹਦੀ ਸ਼ਿਕਾਇਤ ਦਰਜ ਕਰਾਈ ਹੈ ਤੇ ਲੋਕਾਂ ਨੂੰ ਅਪੀਲ ਕੀਤੀ ਹੈ, ਕਿਉਂਕਿ ਲਈ ਜਾਂਦੀ ਹੈ ਔਰ ਜਿਹੜਾ Punjab ਦਾ ਫਾਰਮਰ ਹੈ, ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਕਿ ਖੇਤੀ ਵਿਭਿੰਨਤਾ ਦੀ ਗੱਲ ਕਰਦੇ ਆ ਰਹੀ ਹੈ, ਲੇਕਿਨ ਇਹਦੀ ਜਿਹੜੀ ਪ੍ਰਸਿੱਧੀ ਹੈ ਜਾਂ ਇਹਦੀ ਜਿਹੜੀ ਗਰੋਥ ਹੈ, ਸਟੈਚੂਟਰੀ ਜਿਹੜੀਆਂ ਰਿਕੁਆਇਰਮੈਂਟਸ ਹੈ, ਜਿੱਦਾਂ ਸਾਡੇ ਆਈ
ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕੀ ਮੇਨ ਮਕਸਦ ਕੀ ਹੈਗਾ?
ਮੇਨ ਮਕਸਦ ਇਹਦਾ ਹੈਗਾ ਕਿ ਇੱਕ ਤੁਸੀਂ ਜਿੱਦਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ, ਜਿਹੜੀ ਟਰਕੀ ਦੇ 2 ਸਾਲ ਪਹਿਲਾਂ 2020 ਦੀ ਹੈਗੀ ਹੈ। ਉਹ ਟਰਕੀ ਦੇ ਕੋਨੀਆ ਨਾਮਕ ਸੂਬੇ 'ਚ ਕਿਸੇ ਬੰਦੇ ਨੇ ਬਣਾਈ ਸੀਗੀ, ਲੇਕਿਨ ਕਿਸੇ ਗੈਰ ਸਮਾਜੀ ਜਿਹੜਾ ਅਨਸਰ ਹੈਗਾ ਜਿਹੜਾ ਸਾਡਾ, ਤਾਂ ਉਹਨੇ ਉਹਦੇ ਤੇ ਵੇਰਕਾ ਜਿਹੜਾ ਸੁਪਰ ਇੰਪੋਜ਼ ਕਰਕੇ ਉਹਨੂੰ ਵਾਇਰਲ ਕਰਤਾ ਤੇ ਉਹਦੇ ਅਗੇਂਸਟ ਅਸੀਂ ਸਾਈਬਰ ਕ੍ਰਾਈਮ 'ਚ ਪੁਲਿਸ 'ਚ ਵੀ ਸ਼ਿਕਾਇਤ ਕੀਤੀ ਹੈ ਤੇ ਅਸੀਂ ਇਹਦੀ ਜਿਹੜੀ ਹੈਗੀ ਆ ਪੁਰਜੋਰ ਨਿਖੇਧੀ ਕਰਦੇ ਹਾਂ ਸਰਕਾਰ ਦੇ ਪੱਧਰ ਤੇ ਔਰ ਸਾਡੇ ਮਹਿਕਮੇ ਦੇ ਪੱਧਰ ਤੇ ਕਿ ਕਿਸਾਨਾਂ ਦੀ ਆਰਥਿਕਤਾ ਨੂੰ ਸੱਟ ਲਾਉਣ ਲਈ ਇਹ ਕਦਮ ਜਿਹੜਾ ਹੈਗਾ ਕਿਸੇ ਗੈਰ ਸਮਾਜੀ ਅਨਸਰ ਨੇ ਲਿਆ।
ਸ਼ਿਕਾਇਤ ਸਰ ਲੁਧਿਆਣਾ ਦਿੱਤੀ ਗਈ ਹੈ ਜਾਂ
ਲੁਧਿਆਣੇ ਵੀ ਹੈ ਔਰ ਚੰਡੀਗੜ੍ਹ ਵੀ।
ਚੰਡੀਗੜ੍ਹ? ਤੇ ਹੁਣ ਕੀ ਮੰਗ ਕੀ ਕਰਦੇ ਹੋ, ਕਿਸ ਤਰੀਕੇ ਨਾਲ ਦੇਖਦੇ ਹੋ ਔਰ ਕਾਰਵਾਈ ਪੁਲਿਸ ਦੀ ਕਿੱਦਾਂ ਦੀ ਰਹੀ?
ਸਰ, ਕੋਈ ਗੱਲ ਨਹੀਂ, ਪੁਲਿਸ ਨੇ ਜਿਹੜੀ ਹੈਗੀ ਆ ਉਹ ਉਹਨਾਂ ਅਸੀਂ ਕੱਲ੍ਹ ਹੀ ਸ਼ਿਕਾਇਤ ਕੀਤੀ ਹੈ, ਪੁਲਿਸ ਇਹਦੀ ਤਫਤੀਸ਼ ਕਰ ਰਹੀ ਹੈ। ਜੋ ਵੀ ਜਿਹੜੇ ਗੈਰ ਸਮਾਜੀ ਅਨਸਰ ਇਹਦੇ ਲਈ ਜ਼ਿੰਮੇਵਾਰ ਹੋਣਗੇ, ਉਹਨਾਂ ਨੂੰ ਸਜ਼ਾ ਮਿਲੇਗੀ।
ਵੀਡੀਓ ਪੁਰਾਣੀ ਹੈ?
ਹਾਂਜੀ।
ਵੀਡੀਓ ਪੁਰਾਣੀ ਹੈ?
ਹੈਗੀ ਵੀਡੀਓ ਜੀ?
ਵੀਡੀਓ ਪੁਰਾਣੀ ਹੈ, ਵੀਡੀਓ ਪੁਰਾਣੀ ਹੈ, 2020 ਦੀ ਹੈ।
ਪਤਾ ਲੱਗਿਆ ਜੀ ਕਿੱਥੋਂ ਵਾਇਰਲ ਹੋਈ ਹੈ, ਕਿਉਂ ਕੀਤੀ ਗਈ?
ਇਹ ਟਰਕੀ ਦੀ ਹੈ ਜੀ।
ਨਹੀਂ ਕੀ ਹੁਣ ਵੀ ਵਾਇਰਲ ਕੀ ਨਹੀਂ ਕੀਤੀ ਕੁਝ?
ਨਹੀਂ, ਇਹਦੇ ਬਾਰੇ ਹਜੇ ਤਫਤੀਸ਼ ਜਾਰੀ ਹੈ ਜੀ, IT cell ਦਾ ਤਫਤੀਸ਼ ਕਰ ਰਹੀ ਹੈ।
ਵੇਰਕਾ ਨੂੰ ਬਦਨਾਮ ਕਰਨ ਵਾਸਤੇ ਸਾਰਾ ਕੁਝ?
ਵੇਰਕਾ ਨੂੰ ਕਹਿ ਲਓ ਜਾਂ ਕਿਸਾਨਾਂ ਨੂੰ ਕਹਿ ਲਓ, ਜੋ ਵੀ ਹੈਗਾ ਸਰਕਾਰ ਦਾ ਸਹਿਕਾਰੀ।
ਕੀ ਸਰ ਅਪੀਲ ਕੀ ਕਰਦੇ ਹੋ ਲੋਕਾਂ ਨੂੰ ਹੁਣ ਤੁਸੀਂ ਜਿਹੜੀ ਪ੍ਰੈਸ ਕਾਨਫਰੰਸ?
ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹੀਆਂ ਜਿਹੜੀਆਂ ਅਫਵਾਹਾਂ ਹੁੰਦੀਆਂ ਉਹਨਾਂ ਤੇ ਯਕੀਨ ਨਾ ਕੀਤਾ ਜਾਵੇ ਔਰ ਜਿਹੜੀਆਂ ਅਫਵਾਹਾਂ ਅਸੀਂ ਵਾਇਰਲ ਕਰਨ ਤੋਂ ਪਹਿਲਾਂ ਜਿਹੜੀਆਂ ਇਹ ਸੰਸਥਾਵਾਂ ਹੁੰਦੀਆਂ, ਜਿਹੜੀਆਂ ਕਿਸਾਨਾਂ ਦੀ ਜਿਹੜੀ ਆਰਥਿਕ ਮੰਦਰ ਹੈ, ਉਹਨਾਂ ਦੀ ਜੋ ਉਹਨਾਂ ਦਾ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨਾਂ ਤੇ ਯਕੀਨ ਕਰਨ ਤੋਂ ਪਹਿਲਾਂ ਉਹਦੇ ਤੇ ਮਤਲਬ ਉਹਦੀ ਕਾਰਵਾਈ ਸਾਨੂੰ ਜਿਹੜੀ ਉਹਦੀ ਪੈਰਵਾਈ ਕਰਕੇ ਸਾਨੂੰ ਸੁਨਿਸ਼ਚਿਤ ਕਰ ਲੈਣਾ ਚਾਹੀਦਾ ਕਿ ਵੀ ਇਹ ਸਹੀ ਹੈ ਜਾਂ ਨਹੀਂ।
ਵੀਡੀਓ ਵਾਇਰਲ ਹੋਣ ਤੋਂ ਬਾਅਦ ਤੁਹਾਨੂੰ ਕੋਈ ਫੋਨ ਵਗੈਰਾ ਆਏ ਜਾਂ ਇੱਥੇ ਕੋਈ ਤਫਤੀਸ਼?
ਨਹੀਂ, ਵੀਡੀਓ ਵਾਇਰਲ ਹੋਣ ਤੋਂ ਬਾਅਦ ਸਾਨੂੰ ਵੱਖ-ਵੱਖ ਸੰਸਥਾਵਾਂ ਵੱਲੋਂ ਜਾਂ ਵੱਖ-ਵੱਖ ਗਰੁੱਪਾਂ 'ਚ ਸਾਨੂੰ ਪੁੱਛਿਆ ਜਾਂਦਾ ਕਿ ਵੀਡੀਓ ਫੇਕ ਹੈ ਜਾਂ ਸਹੀ ਹੈ, ਤਾਂ ਉਸੇ ਕੋਸ਼ਿਸ਼ ਦੇ ਅਧੀਨ ਅਸੀਂ ਅੱਜ, ਕਿਉਂਕਿ ਜਿਹੜਾ ਜਿਹੜਾ ਪ੍ਰੈਸ ਜਾਂ ਤੁਹਾਡਾ ਮੀਡੀਆ ਹੈ, ਇੱਕ ਮੈਂ ਪਹਿਲਾਂ ਵੀ ਗੱਲ ਕਰਦਾ ਹੁੰਦਾ ਕਿ ਸਾਡੇ ਲੋਕਤੰਤਰ ਦਾ ਚੌਥਾ ਸਤੰਭ ਹੈ, ਫੋਰਥ ਪਿਲਰ ਹੈਗਾ, ਤਾਂ ਅਸੀਂ ਤੁਹਾਨੂੰ ਇਸ ਕਰਕੇ ਇਹੀ ਅਪੀਲ ਕਰਦੇ ਹਾਂ ਵੀ ਸਾਡੀ ਜਿਹੜੀ ਆਵਾਜ਼ ਆ ਉਹ ਲੋਕਾਂ ਤੱਕ ਪਹੁੰਚਾਈ ਜਾਵੇ, ਕਿਉਂਕਿ ਇਹ ਸਿੱਧਾ ਕਿਸਾਨਾਂ ਦਾ ਨੁਕਸਾਨ ਹੈ।
ਸਰ, ਇਹ ਲੋਕ ਜਿਹੜੇ ਆ ਕਿ ਮਿਸਯੂਜ਼ ਕਰਦੇ ਆ ਸੋਸ਼ਲ ਨੈਟਵਰਕ ਨੂੰ, ਉਹਨਾਂ ਕੀ ਲੱਗਦਾ ਤੁਹਾਨੂੰ?
ਕੀ
ਸੋ ਇਹਦੇ ਬਾਰੇ ਤਾਂ ਤੁਸੀਂ ਵੀ ਸਾਡੇ ਵਾਂਗ ਸੁਚਾਰੂ ਹੈਗੇ ਆ। ਦੇਖੋ, ਕੋਈ ਵੀ ਚੀਜ਼ ਆ ਉਹਦੇ ਲਾਭ ਹਾਨੀਆਂ ਸਾਰੇ ਕੁਛ ਹੀ ਹੁੰਦੇ ਆ। ਸੋਸ਼ਲ ਮੀਡੀਆ ਦਾ ਸਾਨੂੰ ਬੈਨੀਫਿਟ ਵੀ ਹੈ, ਲੇਕਿਨ ਕੁਝ ਲੋਕ ਇਹਦਾ ਮਿਸਯੂਜ਼ ਕਰਦੇ। ਸਾਡੀ ਉਹਨਾਂ ਨੂੰ ਵੀ ਅਪੀਲ ਹੈ ਕਿ ਇੱਦਾਂ ਦੀ ਮਿਸਯੂਜ਼ ਇਸ ਸੋਸ਼ਲ ਮੀਡੀਆ ਨੂੰ ਨਾ ਕੀਤੀ ਜਾਵੇ ਤਾਂ ਕਿ ਲੋਕਾਂ ਦਾ ਜਿਹੜਾ ਯਕੀਨ ਆ ਸੋਸ਼ਲ ਮੀਡੀਆ 'ਤੇ ਬਣਿਆ ਰਹੇ।
ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹੋ ਸਰ ਕੁਛ?
ਪ੍ਰਸ਼ਾਸਨ ਨਾਲ ਸਾਡੀ ਬਹੁਤ ਵਧੀਆ ਤਰੀਕੇ ਨਾਲ ਗੱਲ ਹੋਈ ਹੈ। ਪ੍ਰਸ਼ਾਸਨ ਨੂੰ ਅਸੀਂ ਜਾਣੂ ਕਰਾਤਾ, ਪ੍ਰਸ਼ਾਸਨ ਵੀ ਇਸ ਤੇ ਪੂਰੀ ਕਾਰਵਾਈ ਕਰ ਰਿਹਾ।
ਵੀਡੀਓ ਵਾਇਰਲ ਹੋਣ ਤੋਂ ਬਾਅਦ ਕੋਈ ਨੁਕਸਾਨ ਹੋਇਆ ਵੇਰਕਾ ਦਾ?
ਨਹੀਂ, ਹਜੇ ਤੱਕ ਇੱਦਾਂ ਦਾ ਕੋਈ, ਕਿਉਂਕਿ ਲੋਕਾਂ ਨੂੰ ਵੇਰਕਾ ਤੇ ਯਕੀਨ ਬਹੁਤ ਆ ਜੀ।
ਚਲ ਠੀਕ ਹੈ।
ਲੋਕਾਂ ਨੂੰ ਆਪਣੇ ਆਪ ਹੀ ਪਤਾ ਸੀ, ਇਸੇ ਕਰਕੇ ਸਾਨੂੰ ਉਹ ਪੁੱਛ ਰਹੇ ਆ ਕਿ ਇਹ ਅਸਲੀ ਹੈ, ਫੇਕ ਤਾਂ ਨਹੀਂ ਹੈਗੀ ਹੈ। ਲੋਕਾਂ ਨੂੰ ਇਸ ਚੀਜ਼ ਦਾ ਪਹਿਲਾਂ ਹੀ ਸ਼ੱਕ ਹੈ ਕਿ ਫੇਕ ਹੈ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕੀਤੀ ਗਈ ਹੈ ਜੀ ਤੁਹਾਡੇ ਵੱਲੋਂ?
ਸਰ, ਅਸੀਂ ਤਾਂ ਕਹਿੰਦੇ ਹਾਂ ਕਿ ਜੋ ਉਹ ਤਾਂ ਕਾਰਵਾਈ ਸਰ ਕਾਨੂੰਨ ਦੇ ਅਧੀਨ ਜੋ ਵੀ ਕਾਰਵਾਈ ਬਣਦੀ ਹੋਊਗੀ, ਉਹੀ ਕਾਰਵਾਈ ਅਮਲ 'ਚ ਪੁਲਿਸ ਦੁਆਰਾ ਲਿਆਂਦੀ ਜਾਊਗੀ।